ਇੱਕ ਬੱਚੇ ਦੀ ਵੀਡੀਓ ਪਿੱਛੇ ਪਈ, ਉਹ ਛੋਟਾ ਜਿਹਾ ਬੱਚਾ ਹੈ ਤੇ ਉਹਨੂੰ ਬੜੀ ਵੱਡੀ ਸਟੇਜ ਲੱਗੀ ਹੈ, ਬੇਅੰਤ ਦੁਨੀਆ ਦਾ ਇਕੱਠ ਹੈ। ਇੱਕ ਬੱਚੀ ਹੈ ਜਿਹੜੀ ਬੋਲ ਨਹੀਂ ਸੀ ਸਕਦੀ ਤੇ ਉਸ ਬੱਚੇ ਦੇ ਅਗਾੜੀ ਮੈਕ ਕਰਕੇ ਉਹਨੂੰ ਪੁੱਛਦੇ ਨੇ ਕਿ ਹੁਣ ਇਹ ਤੇਰੀ ਭੈਣ ਬੋਲਣ ਲੱਗ ਗਈ? ਤੇ ਉਹ ਰੋ ਕੇ ਕਹਿੰਦਾ ਕਿ ਹਾਂ, ਬੋਲਣ ਲੱਗ ਗਈ। ਤੇ ਲੋਕਾਂ ਨੇ ਵੀਡੀਓ ਬੜੀ ਵਾਇਰਲ ਕੀਤੀ ਕਿ ਉਹ ਪਾਸਟਰਾਂ ਨੇ ਉਹਦੀ ਬੱਚੀ ਨੂੰ ਜਿਹੜਾ ਬੋਲਣ ਲਾ ਦਿੱਤਾ। ਮੈਂ ਨਿੰਦਿਆ ਨਹੀਂ ਕਰ ਰਿਹਾ, ਇਹ ਸੱਚੀ ਗੱਲ ਹੈ। ਅੱਜ ਉਸ ਬੱਚੇ ਦੀਆਂ ਵੀਡੀਓਜ਼ ਦੁਬਾਰਾ ਨੈੱਟ ਤੇ ਪਈਆਂ ਹੋਈਆਂ। ਉਹ ਬੱਚਾ ਕੀ ਕਹਿੰਦਾ ਹੁਣ? ਉਹ ਬੱਚਾ ਜਿਹੜਾ ਹੈ ਨਾ, 10-12 ਸਾਲ ਦਾ ਉਹ ਬੱਚਾ ਹੈ, ਉਹ ਕਹਿੰਦਾ ਹੈ ਕਿ ਮੇਰੀ ਉਹ ਭੈਣ ਨਹੀਂ, ਜਿਹਦੇ ਬਾਰੇ ਬੋਲਿਆ ਨਾ ਉਹਨੇ ਕਿ ਹੁਣ ਬੋਲਣ ਲੱਗ ਪਈ ਹੈ, ਉਹ ਕਹਿੰਦਾ ਉਹ ਤੇ ਮੇਰੀ ਭੈਣ ਹੀ ਨਹੀਂ। ਕਿੱਦਾਂ ਸਾਡੇ ਲੋਕਾਂ ਨੂੰ ਝੂਠ ਬੋਲ ਕੇ ਭਰਮਾਇਆ ਜਾਂਦਾ ਤੇ ਅਸੀਂ ਸੱਚ ਮੰਨ ਲੈਂਦੇ ਹਾਂ ਕਿ ਸ਼ਾਇਦ ਇਹ ਕੁਝ ਹੋ ਰਿਹਾ ਹੈ। ਉਹ ਕਹਿੰਦਾ ਉਹ ਮੇਰੀ ਭੈਣ ਵੀ ਨਹੀਂ ਹੈ, ਮੈਂ ਉਹਨੂੰ ਜਾਣਦਾ ਹੀ ਨਹੀਂ। ਦੂਸਰੀ ਗੱਲ, ਉਹ ਬੱਚਾ ਕਹਿੰਦਾ ਹੈ ਕਿ ਮੈਨੂੰ 2 ਕਿਲੋ ਚੌਲ, ਕਿਲੋ ਖੰਡ ਤੇ ਥੋੜ੍ਹੀ ਜਿਹੀ ਪੱਤੀ ਦਾ ਲਾਲਚ ਦਿੱਤਾ ਸੀ ਕਿ ਆਹ ਕੁਝ ਤੈਨੂੰ ਦਵਾਂਗੇ ਜੇ ਤੂੰ ਸਟੇਜ ਤੇ ਇੰਨੀ ਹੀ ਗੱਲ ਕਹਿਣੀ ਹੈ ਕਿ ਉਹ ਬੋਲਣੇ ਲੱਗੀ। ਇੰਨੀ ਗੱਲ ਕਹਿਣ ਲਈ ਉਹਨੂੰ ਚੌਲ ਦਿੱਤੇ, ਖੰਡ ਦਿੱਤੀ, ਆਟਾ ਦਿੱਤਾ। ਇੰਨੇ ਕੁ ਲਾਲਚ 'ਚੋਂ ਬੱਚੇ ਨੇ ਇੰਨੀ ਕੁ ਗੱਲ ਕਹੀ ਤੇ ਉਹਨੂੰ ਵੀਡੀਓ ਨੂੰ ਵਾਇਰਲ ਕੀਤਾ ਗਿਆ ਕਿ ਉਹ ਪਖੰਡੀ ਪਾਸਟਰ ਨੇ ਕਿਸੇ ਗੁੰਗੀ ਬੱਚੀ ਨੂੰ ਬੋਲਣ ਲਾ ਦਿੱਤਾ ਹੈ। ਤੇ ਬੇਨਤੀ ਕਰਾਂ, ਉਹ ਬਿਲਕੁਲ ਝੂਠ ਬੋਲਦੇ ਨੇ, ਰੱਜ ਕੇ ਉਹ ਝੂਠ ਬੋਲ ਰਹੇ ਨੇ ਸਟੇਜਾਂ ਤੇ। ਸਾਡੇ ਲੋਕਾਂ ਨੂੰ ਵਹਿਮਾਂ ਭਰਮਾਂ, ਪਖੰਡਾਂ, ਕਰਮਾਂ ਕਾਂਡਾਂ ਵਿੱਚ ਪਾ ਕੇ ਉਹ ਭਟਕਾ ਰਹੇ ਨੇ। ਮੈਂ ਬੇਨਤੀ ਕੀਤੀ, ਅੱਜ ਇੱਕ ਵੀਰ ਨੇ ਉੱਥੇ ਫੇਸਬੁੱਕ ਤੇ ਲਿਖਿਆ, ਜਿਹੜੇ ਜੀ ਕਣਕ ਚੌਲ ਦੇ ਆਟੇ ਦੇ ਲਾਲਚ ਵਿੱਚ ਧਰਮ ਬਦਲ ਰਹੇ ਨੇ, ਇਹਨਾਂ ਤੋਂ ਧਰਮ ਦੀ ਕੀ ਆਸ ਕੀਤੀ ਜਾ ਸਕਦੀ ਹੈ? ਭਾਈ ਬਖਸ਼ੀਸ਼ ਸਿੰਘ ਜੀ, ਧਿਆਨ ਦਿਓ, ਮੈਂ ਬੇਨਤੀ ਕਰਨ ਲੱਗਿਆ। ਉਹ ਛੋਟਾ ਜਿਹਾ ਬੱਚਾ ਜਿਹਨੂੰ 2 ਕਿਲੋ ਚੌਲ, ਆਟਾ, ਖੰਡ ਦਾ ਲਾਲਚ ਦਿੱਤਾ ਗਿਆ, ਉਸ ਬੱਚੇ ਨੇ ਗੱਲ ਕਹੀ ਕਿ ਚਲੋ ਬੱਚੀ ਬੋਲਣ ਲੱਗ ਗਈ, ਉਹਨਾਂ ਨੇ ਵਾਇਰਲ ਕੀਤੀ। ਤੇ ਇੱਕ ਬੰਦਾ ਫੇਸਬੁੱਕ ਤੇ ਲਿਖਦਾ ਹੈ, ਕਹਿੰਦਾ ਕਿ ਇਹ ਲੋਕ ਜਿਹੜੇ ਚੌਲਾਂ ਤੇ ਆਟੇ ਦੇ ਲਾਲਚ ਤੋਂ ਜਿਹੜੇ ਇੱਦਾਂ ਬੋਲਦੇ ਨੇ, ਉਹਨਾਂ ਤੋਂ ਧਰਮ ਦੀ ਕੀ ਆਸ ਕੀਤੀ ਜਾ ਸਕਦੀ? ਮੈਂ ਬੇਨਤੀ ਕਰਾਂ, ਇਹ ਗੱਲ ਤੇ ਆਪਾਂ ਮੰਨਦੇ ਹਾਂ ਨਾ ਕਿ ਉਹ ਬੱਚੇ ਨੇ ਆਟੇ ਚੌਲਾਂ ਦੇ ਲਾਲਚ 'ਚ ਇਹ ਗੱਲ ਕਹਿ ਤੀ, ਇਹਦਾ ਮਤਲਬ ਉਹਨੂੰ ਲੋੜ ਸੀ। ਜੇ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀਆਂ ਲੋੜਾਂ ਵੇਖੀਆਂ ਹੁੰਦੀਆਂ, 40-40 ਲੱਖ ਦੇ ਲੰਗਰ ਲਾ ਕੇ ਸੜਕਾਂ ਤੇ ਰੱਜਿਆਂ ਨੂੰ ਰੋਕ ਰੋਕ ਕੇ ਰਜਾਉਣ ਨਾਲੋਂ ਆਪਣੇ ਪਿੰਡਾਂ, ਆਪਣੇ ਇਲਾਕਿਆਂ ਦੇ ਵਿੱਚ ਉਹ ਗਰੀਬ ਪਰਿਵਾਰ ਵੇਖੇ ਹੁੰਦੇ ਕਿ ਇਹਨਾਂ ਦੀ ਲੋੜ ਕੀ ਹੈ, ਕਿਸੇ ਨੂੰ, ਬੱਚੇ ਨੂੰ ਕਿਸੇ ਦੇ ਘਰ ਦੀ ਰੋਟੀ ਦਾ ਪ੍ਰਬੰਧ ਕਰ ਦਿੰਦੇ, ਕਿਸੇ ਦੇ ਦਵਾਈ ਦਾ ਪ੍ਰਬੰਧ ਕਰ ਦਿੰਦੇ, ਕਿਸੇ ਦੇ ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ ਕਰ ਦਿੰਦੇ। ਜੇ ਉਹਨਾਂ ਦੀਆਂ ਲੋੜਾਂ ਅਸੀਂ ਆਪਣੇ ਕੋਲੋਂ ਪੂਰੀਆਂ ਕਰਦੇ, 40-40 ਲੱਖ ਦੇ ਲੰਗਰ ਲਾ ਕੇ ਅਸੀਂ ਰੱਜਿਆਂ ਨੂੰ ਜੋ ਰਜਾਉਂਦੇ ਆਂ, ਆਪਣੇ ਪਿੰਡਾਂ ਦੇ ਵਿੱਚ ਉਹ ਘਰ ਵੇਖਦੇ ਜਿਨ੍ਹਾਂ ਦੇ ਘਰ ਵਿੱਚ ਦੋ ਵਕਤ ਦੀ ਰੋਟੀ ਨਹੀਂ ਆ। ਪਿੱਛੇ ਇੱਕ ਵੀਡੀਓ ਪਈ ਸੀ, ਛੋਟਾ ਜਿਹਾ ਬੱਚਾ, ਮਾਸਟਰ ਪੁੱਛਦਾ, ਤੂੰ ਕੀ ਖਾ ਕੇ ਆਇਆ ਹੈ? ਜਾਂ ਇੱਦਾਂ ਦੀ ਇੱਕ ਘਟਨਾ ਵਾਪਰੀ, ਉਹ ਬੱਚਾ ਕਹਿੰਦਾ ਮੈਂ ਰੋਟੀ ਨਹੀਂ ਖਾ ਕੇ ਆਇਆ। ਕਹਿੰਦੇ ਕਿਉਂ? ਕਹਿੰਦਾ ਘਰ ਵਿੱਚ ਆਟਾ ਨਹੀਂ ਸੀ। ਹੁਣ ਬੇਸ਼ੱਕ ਉੱਥੇ ਉਹਦੇ ਘਰ ਵਿੱਚ ਅੱਜ ਲਾਈਨਾਂ ਲੱਗ ਗਈਆਂ ਦਾਨ ਕਰਨ ਵਾਲਿਆਂ ਦੀਆਂ, ਪਰ ਅਸੀਂ ਪਹਿਲਾਂ ਤੇ ਨਹੀਂ ਨਾ ਵੇਖਿਆ ਕਿ ਕਿਸੇ ਦੇ ਘਰ ਕਿਸੇ ਚੀਜ਼ ਦੀ ਲੋੜ ਹੈ, ਉਹਦੀ ਲੋੜ ਪੂਰੀ ਕਰੀਏ। ਸਾਡੇ ਗਰੀਬਾਂ ਦੀਆਂ ਲੋੜਾਂ ਪੂਰੀਆਂ ਨਾ ਹੋਈਆਂ ਤੇ ਗਰੀਬ ਲੋਕਾਂ ਨੂੰ ਜਿੱਧਰੋਂ ਲੋੜਾਂ ਪੂਰੀਆਂ ਹੁੰਦੀਆਂ ਦਿਸੀਆਂ, ਉਹ ਉਧਰ ਨੂੰ ਤੁਰ ਪਏ। ਤੇ ਅਸੀਂ ਫੱਟ ਦੋਣੀ ਸਟੇਟਸ ਪਾ ਦਿੰਨੇ ਆ, ਫੇਸਬੁੱਕਾਂ ਤੇ ਲਿਖਣਾ ਸ਼ੁਰੂ ਕਰ ਦਿੰਨੇ ਆ ਜੀ ਲਾਲਚੀ ਨਹੀਂ। ਉਹ ਲਾਲਚੀ ਨਹੀਂ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਸਾਹਿਬ, 10 ਗੁਰੂ ਸਾਹਿਬਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਦੇਸ਼ ਦੇ ਵਿੱਚੋਂ ਗੁਲਾਮੀ ਦੀਆਂ ਜੰਜੀਰਾਂ ਕੱਢਣ ਵਿੱਚ ਸਾਥ ਦਿੱਤਾ ਸੀ। ਨਾ ਇਹਨਾਂ ਬੇਦਾਵੇ ਲਿਖੇ, ਨਾ ਇਹਨਾਂ ਤਨਖਾਹਾਂ ਮੰਗੀਆਂ, ਨਾ ਇਹਨਾਂ ਨੇ ਕਦੇ ਗੁਰੂ ਗੋਬਿੰਦ ਸਿੰਘ ਨੂੰ ਪਿੱਠ ਵਿਖਾਈ। ਇਹ ਤੇ ਹਰ ਵੇਲੇ ਗੁਰੂ ਦੇ ਨਾਲ ਜੁੜ ਕੇ ਰਹੇ। ਇਹਨਾਂ ਨੇ ਆਪਣੇ ਬੱਚੇ ਸ਼ਹੀਦ ਕਰਵਾ ਲਏ, ਆਪਣੇ ਪਿਤਾ, ਭਰਾ, ਪੁੱਤ, ਪੂਰੇ ਪੂਰੇ ਪਰਿਵਾਰ ਕੁਰਬਾਨ ਕਰ ਦਿੱਤੇ। ਮੋਤੀ ਰਾਮ ਮਹਿਰਾ, ਸੁਣਿਆ ਆਪ ਜੀ ਨੇ ਨਾਮ, ਉਹਦੀ ਕੁਰਬਾਨੀ। ਗੁਰੂ ਨੂੰ ਪਿਆਰ ਕਰਨ ਵਾਲਾ ਕਿੱਥੋਂ ਤੱਕ ਚਲੇ ਜਾਂਦਾ ਹੈ, ਕਿਸ ਹੱਦ ਤੱਕ ਚਲੇ ਜਾਂਦਾ ਹੈ। ਸ਼ਾਇਦ।